ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਦੇ ਵਿੱਚ ਇੱਕ ਵਾਰ ਫਿਰ ਤੋਂ ਮੁੜ ਤੋਂ ਜੋ ਹੈ ਵੱਡੀ ਟੁੱਟ ਵੇਖਣ ਨੂੰ ਮਿਲ ਸਕਦੀ ਹੈ। ਇਸ ਦੇ ਕਾਰਨਾਂ ਦੀ ਜੇਕਰ ਗੱਲ ਕਰੀਏ ਤਾਂ ਕੀ ਪੰਜ ਸੂਬਿਆਂ ਦੀ ਜਿਹੜੀਆਂ ਚੋਣਾਂ ਹੋਈਆਂ ਤੇ ਉਸ ਦੇ ਵਿੱਚੋਂ ਤਿੰਨ ਸੂਬਿਆਂ ਦੇ ਵਿੱਚ ਬੀਜੇਪੀ ਨੇ ਜਿਹੜੀ ਜਿੱਤ ਹਾਸਲ ਕੀਤੀ ਹੈ, ਕੀ ਇਸ ਦਾ ਵੱਡਾ ਕਾਰਨ ਹੋ ਸਕਦਾ ਹੈ? ਸੋ ਇਹਨਾਂ ਕਾਰਨਾਂ ਦੀ ਪੜਤਾਲ ਕਰਨੀ ਵੀ ਜ਼ਰੂਰ ਬਣਦੀ ਹੈ। ਨਾਲ ਦੀ ਨਾਲ ਜੇਕਰ ਆਪਾਂ ਗੱਲ ਕਰੀਏ ਇੰਡੀਆ ਗਠਬੰਧਨ ਦੀ ਤਾਂ ਉਸ ਦੀ ਸਥਿਤੀ ਵੀ ਕਾਫੀ ਕਮਜ਼ੋਰ ਨਜ਼ਰ ਆ ਰਹੀ ਹੈ ਪੂਰੇ ਮੁਲਕ ਦੇ ਵਿੱਚ ਹਾਲ ਦੀ ਘੜੀ ਦੀ ਜੇਕਰ ਆਪਾਂ ਗੱਲ ਕਰਦੇ ਹਾਂ। ਸੋ ਉਸ ਦੇ ਪਿੱਛੇ ਵੀ ਕੀ ਇਹੀ ਵੱਡਾ ਕਾਰਨ ਹੋ ਸਕਦਾ ਹੈ ਬੀਜੇਪੀ ਦੀ ਜਿਹੜੀ ਤਿੰਨ ਸੂਬਿਆਂ ਦੇ ਵਿੱਚ ਜਿੱਤ ਹੈ? ਸੋ ਜ਼ਰੂਰ ਇਹਨਾਂ ਕਾਰਨਾਂ ਦੇ ਉੱਪਰ ਤੁਸੀਂ ਆਪਣਾ ਜੋ ਪੜਤਾਲ ਹੈ ਤੁਹਾਡੀ ਉਹ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ। ਨਾਲ ਦੀ ਨਾਲ ਆਪਾਂ ਜੇਕਰ ਮੌਜੂਦਾ ਸਥਿਤੀਆਂ ਦੀ ਵੀ ਗੱਲ ਕਰ ਲਈਏ, 2024 ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਵੇਖਦਿਆਂ ਹੋਇਆਂ ਤਾਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਥਿਤੀ ਆਖਿਰ ਬਣੀ ਕੀ ਹੋਈ ਹੈ, ਉਸ ਦੇ ਉੱਪਰ ਵੀ ਅਪਡੇਟ ਜ਼ਰੂਰ ਸਾਂਝਾ ਕਰਿਓ।
ਹਰਜੋਤ ਜੀ, ਬਹੁਤ ਤੁਸੀਂ ਅਹਿਮ ਸਵਾਲ ਕੀਤਾ ਹੈ। ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਕਾਂਗਰਸ ਦੇ ਵਿੱਚ ਟੁੱਟ ਸ਼ੁਰੂ ਹੋ ਚੁੱਕੀ ਹੈ। ਕੱਲ੍ਹ ਹੀ ਪੰਜਾਬ ਦੇ ਕਾਂਗਰਸ ਦੇ ਲੁਧਿਆਣਾ ਤੋਂ ਇੱਕ ਆਗੂ ਕਮਲਜੀਤ ਸਿੰਘ ਕੜਵਲ, ਜਿਹੜੇ ਚੋਣ ਵੀ ਲੜੇ ਸੀ ਵਿਧਾਨ ਸਭਾ ਦੀ, ਉਹਨਾਂ ਨੇ ਨਾ ਕੇਵਲ ਕਾਂਗਰਸ ਪਾਰਟੀ ਨੂੰ ਛੱਡਿਆ ਬਲਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ। ਸੁਨੀਲ ਜਾਖੜ ਨੇ ਉਚੇਚੇ ਤੌਰ ਤੇ ਉਹਨਾਂ ਨੂੰ ਬੀਜੇਪੀ ਦੇ ਵਿੱਚ ਸ਼ਾਮਲ ਕਰਾਇਆ। ਇਸ ਮੌਕੇ ਵਿਜੇ ਰੂਪਾਨੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਪ੍ਰਭਾਰੀ ਨੇ, ਉਹ ਵੀ ਮੌਜੂਦ ਰਹੇ। ਹੁਣ ਲਗਾਤਾਰ ਮੈਨੂੰ ਇਹ ਸ਼ੰਕੇ ਨੇ ਕਿ ਕਾਂਗਰਸ ਪਾਰਟੀ 'ਚ ਵੱਡੀ ਟੁੱਟ ਹੋ ਸਕਦੀ ਹੈ, ਪਰ ਉਹਦੇ ਪਿੱਛੇ ਸਵਾਲ ਹੈ ਕਿਉਂ? ਅਸਲ ਦੇ ਵਿੱਚ ਜਿਹੜੇ 4-5 ਸੂਬਿਆਂ ਦੇ ਰਿਜ਼ਲਟ ਆਏ ਆ, ਉਹਨਾਂ ਦੇ ਵਿੱਚੋਂ 3 ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਸਪਸ਼ਟ ਬਹੁਮਤ ਹਾਸਲ ਕੀਤਾ ਹੈ। ਇਹ ਹਿੰਦੀ ਪੱਟੀ ਦੇ ਖੇਤਰ ਨੇ। ਉੱਤਰ ਭਾਰਤ ਨਾਲ ਇਹਨਾਂ ਦਾ ਦੋ ਸੂਬਿਆਂ ਦਾ ਤਾਂ ਸਿੱਧਾ ਹੀ ਸੰਬੰਧ ਹੈ ਉੱਤਰ ਭਾਰਤ ਨਾਲ। ਇੱਕ ਰਾਜਸਥਾਨ, ਜਿਹੜਾ ਕਿ ਸਿੱਧਾ ਹੀ ਪੰਜਾਬ, ਦਿੱਲੀ ਸਾਡੇ ਤੋਂ ਬਹੁਤ ਨੇੜੇ ਹੈ। ਇਹਦੇ ਨਾਲ ਨਾਲ ਮੱਧ ਪ੍ਰਦੇਸ਼ ਔਰ ਛੱਤੀਸਗੜ੍ਹ, ਇਹ ਦੋਵੇਂ ਸੂਬੇ ਭਾਵੇਂ ਆਪਸ 'ਚ ਨਾਲ ਨੇ, ਪਰ ਉੱਤਰ ਭਾਰਤ ਦੀਆਂ ਪੋਲੀਟੀਕਲ ਪਾਰਟੀਆਂ ਦਾ ਇੱਥੇ ਜ਼ੋਰ ਬਹੁਤ ਲੱਗਿਆ ਸੀ। ਕਾਂਗਰਸ ਦਾ ਪੂਰਾ ਜ਼ੋਰ ਲੱਗਿਆ ਸੀ ਮੱਧ ਪ੍ਰਦੇਸ਼ ਦੇ ਵਿੱਚ ਤੇ ਛੱਤੀਸਗੜ੍ਹ 'ਚ। ਪੰਜਾਬ 'ਚ ਆਮ ਆਦਮੀ ਪਾਰਟੀ ਹੈ, ਦਿੱਲੀ 'ਚ ਇਹਨਾਂ ਦੋਨਾਂ ਪਾਰਟੀਆਂ ਦਾ ਵੀ ਪੂਰਾ ਜ਼ੋਰ ਲੱਗਿਆ ਸੀ ਮੱਧ ਪ੍ਰਦੇਸ਼ 'ਚ। ਹੁਣ ਮੈਂ ਇਸ ਸਵਾਲ ਨੂੰ ਹੋਰ ਗਹਿਰਾਈ ਨਾਲ ਅੱਗੇ ਵਧਾਉਣਾ ਕਿ ਕਾਂਗਰਸ ਦੇ ਵਿੱਚ ਟੁੱਟ ਕਿਉਂ ਹੋਏਗੀ।
ਅਸਲ 'ਚ ਜਦੋਂ ਇਹਨਾਂ ਪੰਜ ਸੂਬਿਆਂ ਦੀਆਂ ਚੋਣਾਂ ਨਹੀਂ ਹੋਈਆਂ, ਉਸ ਤੋਂ ਪਹਿਲਾਂ ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਦੀ ਕੱਢੀ ਗਈ। ਇਸ ਤਰੀਕੇ ਦਾ ਮਾਹੌਲ ਬਣਿਆ ਕਿ ਰਾਹੁਲ ਗਾਂਧੀ ਪਹਿਲਾਂ ਨਾਲੋਂ ਤਕੜੇ ਹੋ ਗਏ, ਕਾਂਗਰਸ ਪਹਿਲਾਂ ਨਾਲੋਂ ਤਕੜੀ ਹੋਈ ਹੈ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਰਾਹੁਲ ਗਾਂਧੀ ਪਹਿਲਾਂ ਨਾਲੋਂ ਪੋਲੀਟੀਕਲ ਤੌਰ ਦੇ ਉੱਤੇ ਮੈਚੁਰ ਹੋਏ ਨੇ, ਸਿਆਣੇ ਹੋਏ ਨੇ, ਪੋਲੀਟੀਕਲ ਤੌਰ ਤੇ ਤਕੜੇ ਹੋਏ ਨੇ ਪੋਲੀਟੀਕਲ ਤੌਰ ਤੇ। ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਕਾਂਗਰਸ ਆਪਣੇ ਕਾਡਰ ਨੂੰ ਨਾਲ ਜੋੜ ਕੇ ਨਹੀਂ ਰੱਖ ਸਕੀ। ਕਾਂਗਰਸ ਕੋਲੇ ਬੂਥ ਪੱਧਰ ਤੇ ਭਾਰਤੀ ਜਨਤਾ ਪਾਰਟੀ ਜਾਂ ਆਮ ਆਦਮੀ ਪਾਰਟੀ ਵਰਗਾ ਬੂਥ ਪੱਧਰ ਤੇ ਢਾਂਚਾ ਨਹੀਂ ਹੈ। ਇਹਨਾਂ ਕਾਰਨਾਂ ਕਰਕੇ ਤਿੰਨ ਸੂਬਿਆਂ 'ਚ ਬੀਜੇਪੀ ਹਾਰੀ, ਪਰ ਰਿਜ਼ਲਟ ਤੋਂ ਪਹਿਲਾਂ ਇਹ ਲੱਗਦਾ ਸੀ ਕਿ ਕਾਂਗਰਸ ਇਹਨਾਂ ਪੰਜ ਸੂਬਿਆਂ 'ਚ ਚੰਗਾ ਪ੍ਰਦਰਸ਼ਨ ਕਰੇਗੀ ਔਰ ਇਸੇ ਉਮੀਦ 'ਚ ਬਹੁਤ ਸਾਰੇ ਕਾਂਗਰਸ ਦੇ ਲੀਡਰ ਪੰਜਾਬ ਦੇ ਵੀ ਔਰ ਉੱਤਰ ਭਾਰਤ ਦੇ ਵੀ, ਜਿਹੜੇ ਕਾਂਗਰਸ ਛੱਡਣ ਬਾਰੇ ਸੋਚ ਰਹੇ ਸੀ, ਉਹ ਰੁਕ ਗਏ। ਉਹਨਾਂ ਨੂੰ ਲੱਗਿਆ ਕਿ ਰਾਹੁਲ ਗਾਂਧੀ ਨੇ ਪਤਾ ਨਹੀਂ ਕਾਂਗਰਸ ਕਿੱਡੀ ਕੁ ਮਜ਼ਬੂਤ ਕਰਤੀ, ਇਹਨਾਂ ਪੰਜ ਸੂਬਿਆਂ 'ਚ ਅਗਰ ਤਿੰਨ ਚਾਰ ਸੂਬਿਆਂ 'ਚ ਕਾਂਗਰਸ ਜਿੱਤ ਗਈ ਤਾਂ 2024 ਤੋਂ ਪਹਿਲਾਂ ਕਾਂਗਰਸ ਦੀ ਲਹਿਰ ਬਣ ਜਾਣੀ ਹੈ ਤੇ ਫਿਰ ਅਸੀਂ ਕਾਂਗਰਸ 'ਚ ਹੀ ਚੋਣ ਲੜਾਂਗੇ, ਕਿਉਂਕਿ ਇੱਕ ਇਹ ਪ੍ਰਭਾਵ ਆ ਰਿਹਾ ਸੀ ਕਿ ਇੰਡੀਆ ਗਠਬੰਧਨ ਬਹੁਤ ਤਕੜਾ ਹੈ। ਇਹ ਪ੍ਰਭਾਵ ਆ ਰਿਹਾ ਸੀ ਕਿ ਅਗਰ ਇੰਡੀਆ ਗਠਬੰਧਨ ਬੀਜੇਪੀ ਦੇ ਸਾਹਮਣੇ ਇਕੱਠਾ ਹੋ ਕੇ ਲੜੇਗਾ ਤੇ ਬੀਜੇਪੀ ਨੂੰ ਹਰਾ ਦੇਗਾ, ਕਿਉਂਕਿ ਵਿਰੋਧੀਆਂ ਦੀਆਂ ਜਿਹੜੀਆਂ ਵੋਟਾਂ ਨੇ ਉਹ ਬੀਜੇਪੀ ਦੀਆਂ ਵੋਟਾਂ ਨਾਲੋਂ ਵੱਧ ਜਾਣਗੀਆਂ। ਪਰ ਇਹਨਾਂ ਪੰਜ ਸੂਬਿਆਂ ਦੇ ਵਿੱਚ ਇੰਡੀਆ ਗਠਬੰਧਨ ਕੰਮ ਹੀ ਨਹੀਂ ਕਰਿਆ। ਇੰਡੀਆ ਗਠਬੰਧਨ ਦੀਆਂ ਪਾਰਟੀਆਂ ਆਪਸ 'ਚ ਇਕੱਠੇ ਹੋ ਕੇ ਨਹੀਂ ਲੜ ਸਕੀਆਂ। ਨਾ ਰਾਜਸਥਾਨ 'ਚ ਕਾਂਗਰਸ ਆਪ ਸਮਾਜਵਾਦੀ ਪਾਰਟੀ, ਨਾ ਮੱਧ ਪ੍ਰਦੇਸ਼ 'ਚ ਕਾਂਗਰਸ ਆਪ ਸਮਾਜਵਾਦੀ ਪਾਰਟੀ ਤੇ ਨਾ ਛੱਤੀਸਗੜ੍ਹ ਦੇ ਵਿੱਚ ਕਾਂਗਰਸ ਤੇ ਆਪ ਇਕੱਠੀਆਂ ਹੋ ਸਕੀਆਂ। ਹੁਣ ਸਵਾਲ ਇਹ ਹੈ ਕਿ ਜਦੋਂ ਤਿੰਨ ਸੂਬਿਆਂ ਦੇ ਨਤੀਜੇ ਆਏ ਤੇ ਇੰਡੀਆ ਗਠਬੰਧਨ ਹੋਰ ਕਮਜ਼ੋਰ ਨਜ਼ਰ ਆ ਰਿਹਾ ਹੈ। 6 ਦਸੰਬਰ ਦੀ ਮੀਟਿੰਗ ਹੋਈ ਨਹੀਂ, ਹੁਣ 18 ਜਾਂ 19 ਦਸੰਬਰ ਦੀ ਫੇਰ ਮੀਟਿੰਗ ਹੈ। ਪਰ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹ ਹੁਣ ਚਾਹੁੰਦੀਆਂ ਨੇ ਕਿ ਕਾਂਗਰਸ ਵੱਧ ਸੀਟਾਂ ਛੱਡੇ। ਹੁਣ ਅਗਰ ਇੰਡੀਆ ਗਠਬੰਧਨ ਨੇ ਭਾਰਤੀ ਜਨਤਾ ਪਾਰਟੀ ਨੂੰ ਹਰਾਉਣਾ ਹੈ 2024 'ਚ ਤੇ ਕਾਂਗਰਸ ਨੂੰ ਕੁਰਬਾਨੀ ਕਰਨੀ ਪਏਗੀ, ਕਾਂਗਰਸ ਨੂੰ ਵੱਧ ਸੀਟਾਂ ਛੱਡਣੀਆਂ ਪੈਣਗੀਆਂ ਦੂਜੀਆਂ ਪਾਰਟੀਆਂ ਲਈ। ਮਤਲਬ ਕਾਂਗਰਸ ਨੇ ਅਗਰ ਦਿੱਲੀ ਤੇ ਪੰਜਾਬ 'ਚ ਇੰਡੀਆ ਗਠਬੰਧਨ ਦੇ ਤਹਿਤ ਅੱਗੇ ਵਧਣਾ ਹੈ ਤੇ ਆਮ ਆਦਮੀ ਪਾਰਟੀ ਲਈ ਸੀਟਾਂ ਛੱਡਣੀਆਂ ਪੈਣਗੀਆਂ ਦਿੱਲੀ 'ਚ ਵੀ, ਪੰਜਾਬ 'ਚ ਵੀ। ਪੰਜਾਬ ਦੀ ਤੇ ਦਿੱਲੀ ਦੀ ਇਕਾਈ ਚਾਹੁੰਦੀ ਨਹੀਂ ਕਿ ਆਮ ਆਦਮੀ ਪਾਰਟੀ ਨੂੰ ਕਾਂਗਰਸ ਸੀਟਾਂ ਛੱਡੇ। ਅਜਿਹੇ ਹਾਲਾਤਾਂ 'ਚ ਇਹ ਗਠਬੰਧਨ ਔਖਾ ਦਿਖ ਰਿਹਾ ਹੈ ਔਰ ਇੰਡੀਆ ਗਠਬੰਧਨ ਅਗਰ ਪ੍ਰਭਾਵੀ ਨਹੀਂ ਹੁੰਦਾ, ਅਗਰ ਇੰਡੀਆ ਗਠਬੰਧਨ ਕਾਮਯਾਬ ਨਹੀਂ ਹੁੰਦਾ, ਫਿਰ ਇਹਨਾਂ ਲੀਡਰਾਂ ਨੂੰ ਕਾਫੀ ਜ਼ਿਆਦਾ ਦਿੱਕਤ ਹੋਏਗੀ, ਕਿਉਂਕਿ ਕਾਂਗਰਸ ਦੀ ਸਥਿਤੀ ਉਸ ਵੇਲੇ ਬਿਹਤਰ ਇਹਨਾਂ ਲੀਡਰਾਂ ਨੂੰ ਲੱਗ ਰਹੀ ਸੀ, ਬਹੁਤ ਸਾਰੇ ਲੀਡਰ ਨੇ, ਕਿ ਜਾਂ ਤਾਂ ਇੰਡੀਆ ਗਠਬੰਧਨ ਤਕੜਾ ਹੋਵੇ ਜਾਂ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਤੋਂ ਬਾਅਦ ਪੰਜ ਸੂਬਿਆਂ ਦੀਆਂ ਚੋਣਾਂ 'ਚੋਂ ਕਾਂਗਰਸ ਬਹੁਮਤ ਚ ਆਵੇ ਘੱਟੋ ਘੱਟ ਤਿੰਨ ਸੂਬਿਆਂ 'ਚ। ਬਹੁਤ ਸਾਰੇ ਲੀਡਰਾਂ ਨੇ ਇਹ ਉਮੀਦ ਲਾ ਕੇ ਕਾਂਗਰਸ ਨਹੀਂ ਛੱਡੀ। ਹੁਣ ਜਦੋਂ ਤਿੰਨ ਸੂਬੇ ਕਾਂਗਰਸ ਹਾਰ ਗਈ, ਭਾਵੇਂ ਤੇਲੰਗਾਨਾ ਜਿੱਤ ਗਈ, ਲੇਕਿਨ ਉਹ ਬਹੁਤ ਛੋਟਾ ਸੂਬਾ ਹੈ, 116 ਵਿਧਾਨ ਸਭਾ ਦੀਆਂ ਸੀਟਾਂ।
ਹੁਣ ਜਦੋਂ ਇੰਡੀਆ ਗਠਬੰਧਨ ਦੇ ਕੋਈ ਚੰਗੇ ਸੰਜੋਗ ਨਜ਼ਰ ਨਹੀਂ ਆ ਰਹੇ, ਅਜਿਹੇ ਹਾਲਾਤਾਂ ਦੇ ਵਿੱਚ ਬਹੁਤ ਸਾਰੇ ਲੀਡਰ ਨੇ ਜਿਹੜੇ ਉਹ ਲਗਭਗ ਇਹ ਤੈਅ ਕਰ ਚੁੱਕੇ ਨੇ ਕਿ ਅਸੀਂ ਭਾਰਤੀ ਜਨਤਾ ਪਾਰਟੀ 'ਚ ਚੱਲੀਏ। ਹੁਣ ਜਿੱਥੋਂ ਤੱਕ ਗੱਲ ਆ ਗਈ ਪੰਜਾਬ ਦੇ ਲੀਡਰਾਂ ਦੀ, ਪੰਜਾਬ ਦਿੱਲੀ ਦੇ ਲੀਡਰਾਂ ਦੀ, ਕਾਂਗਰਸ ਦੇ ਕਈ ਲੀਡਰ ਕਾਂਗਰਸ ਕਿਉਂ ਛੱਡਣਗੇ, ਉਹਦੇ ਪਿੱਛੇ ਇੱਕ ਵੱਡਾ ਕਾਰਨ ਇਹ ਹੈ। ਬਹੁਤ ਸਾਰੇ ਕਾਂਗਰਸ ਦੇ ਲੀਡਰਾਂ ਨੂੰ ਇਹ ਭਰੋਸਾ ਸੀ ਕਿ ਜੇ ਆਪ ਤੇ ਕਾਂਗਰਸ ਮਿਲ ਕੇ ਚੋਣਾਂ ਲੜਦੇ ਹਾਂ ਤੇ ਅਸੀਂ ਜਿੱਤ ਸਕਦੇ ਹਾਂ। ਪਹਿਲੀ ਗੱਲ, ਇੰਡੀਆ ਗਠਬੰਧਨ ਦੀ ਹਜੇ ਕੋਈ ਗਰੰਟੀ ਨਹੀਂ ਹੈ। ਗਠਬੰਧਨ ਹੈ, ਪਰ ਕੀ ਇਹ ਗਠਬੰਧਨ ਅੱਗੇ ਵੱਧ ਸਕੇਗਾ, ਮਨਮੁਟਾਅ ਨਹੀਂ ਆਉਣਗੇ, ਹਜੇ ਕੋਈ ਗਰੰਟੀ ਨਹੀਂ। ਦੂਸਰਾ, ਪੰਜਾਬ 'ਚ ਆਪ ਔਰ ਕਾਂਗਰਸ 'ਚ ਦੂਰੀਆਂ ਬਹੁਤ ਜ਼ਿਆਦਾ ਵੱਧ ਗਈਆਂ। ਹੁਣ ਇਹ ਸੰਭਾਵਨਾ ਨਹੀਂ ਲੱਗਦੀ ਕਿ ਪੰਜਾਬ 'ਚ ਆਪ ਤੇ ਕਾਂਗਰਸ ਦਾ ਗਠਬੰਧਨ ਹੋਏਗਾ। ਇਸ ਕਰਕੇ ਬਹੁਤ ਸਾਰੇ ਲੀਡਰ ਹੁਣ ਉਹਨਾਂ ਨੂੰ ਇਹ ਲੱਗ ਰਿਹਾ ਹੈ ਕਿ ਆਪ ਤੇ ਕਾਂਗਰਸ ਦਾ ਅਗਰ ਗਠਬੰਧਨ ਨਹੀਂ ਹੁੰਦਾ ਤੇ ਅਸੀਂ ਸਮੇਂ ਸਿਰ ਭਾਰਤੀ ਜਨਤਾ ਪਾਰਟੀ 'ਚ ਚਲੇ ਜਾਈਏ। ਉਹਨਾਂ ਨੂੰ ਇਹ ਲੱਗਦਾ ਹੈ ਕਿ ਬੀਜੇਪੀ ਦੀ ਹਵਾ ਚੱਲਣੀ ਹੈ। 22 ਜਨਵਰੀ ਤੋਂ ਰਾਮ ਮੰਦਿਰ ਦੇ ਪ੍ਰੋਗਰਾਮ ਸ਼ੁਰੂ ਹੋ ਰਹੇ ਨੇ। ਪੂਰੀ ਦੁਨੀਆ ਦੇ ਵਿੱਚ ਔਰ ਭਾਰਤ ਦੇ ਵਿੱਚ ਵੀ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਇੰਤਜ਼ਾਰ ਸੀ। ਉਹ ਵੀ ਇੱਕ ਵੱਡਾ ਕੰਮ ਹੈ ਭਾਰਤੀ ਜਨਤਾ ਪਾਰਟੀ ਕਰਨ ਵਾਲੀ ਹੈ। ਹੁਣ ਬਹੁਤ ਸਾਰੇ ਲੀਡਰਾਂ ਨੂੰ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਹਵਾ ਬਣ ਜਾਣੀ ਹੈ, ਅਜਿਹੇ ਹਾਲਾਤਾਂ 'ਚ ਜੇ ਅਸੀਂ ਹੁਣ ਕਾਂਗਰਸ ਨਾ ਛੱਡੀ ਤੇ ਫਿਰ ਟਿਕਟ ਦਾ ਦਾਅਵਾ ਔਖਾ ਹੋ ਜਾਣਾ ਹੈ। ਇਸ ਕਰਕੇ ਬਹੁਤ ਸਾਰੇ ਕਾਂਗਰਸੀ ਲੀਡਰ ਇਸ ਯੋਜਨਾ ਦੇ ਵਿੱਚ ਨੇ ਕਿ ਉਹਨਾਂ ਦਾ ਦਾਅ ਲੱਗੇ ਤੇ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣ, ਤਾਂ ਕਿ 4-5 ਮਹੀਨਿਆਂ ਦੇ ਵਿੱਚ ਉਹ ਸੈੱਟ ਵੀ ਹੋ ਜਾਣ ਤੇ ਟਿਕਟ ਦੀ ਉਹਨਾਂ ਦੀ ਦਾਅਵੇਦਾਰੀ ਵੀ ਤਕੜੀ ਹੋ ਜੇ। ਉਹਨਾਂ ਨੂੰ ਉਮੀਦ ਇਹ ਹੈ ਕਿ ਕਾਂਗਰਸ ਨਾਲੋਂ ਬੀਜੇਪੀ 'ਚ ਜਾ ਕੇ ਹਾਲ ਦੀ ਘੜੀ ਪੰਜਾਬ 'ਚ ਫਾਇਦਾ ਹੈ। ਉਹਦੇ ਪਿੱਛੇ ਵੀ ਦੋ ਕਾਰਨ ਨੇ। ਇੱਕ ਕਿ ਕਾਂਗਰਸ ਇਸ ਵਕਤ ਜਿਨ੍ਹਾਂ ਸਥਿਤੀਆਂ 'ਚ ਹੈ, ਉਹ ਬੀਜੇਪੀ ਦਾ ਮੁਕਾਬਲਾ ਨਹੀਂ ਕਰ ਸਕਦੀ ਪੰਜਾਬ 'ਚ, ਔਰ ਦੂਸਰਾ ਕਾਂਗਰਸ ਜਿਨ੍ਹਾਂ ਸਥਿਤੀਆਂ 'ਚ ਹੈ ਉਹ ਪੰਜਾਬ 'ਚ, ਮਾਫ ਕਰਨਾ, ਕਾਂਗਰਸ ਜਿਨ੍ਹਾਂ ਸਥਿਤੀਆਂ 'ਚ ਹੈ ਉਹ ਆਮ ਆਦਮੀ ਪਾਰਟੀ ਦਾ ਮੁਕਾਬਲਾ ਨਹੀਂ ਕਰ ਸਕਦੀ। ਔਰ ਅਗਰ ਕਾਂਗਰਸ ਦੇ ਲੀਡਰ ਬੀਜੇਪੀ 'ਚ ਚਲੇ ਜਾਂਦੇ ਨੇ ਤੇ ਉਹਨਾਂ ਨੂੰ ਇਹ ਆਸ ਹੈ ਕਿ ਕਾਂਗਰਸ ਦਾ ਕਾਫੀ ਵੱਡਾ ਵੋਟਰ, ਵਲੰਟੀਅਰ ਉਹ ਵੀ ਸਾਡੇ ਨਾਲ ਬੀਜੇਪੀ 'ਚ ਜਾ ਸਕਦਾ ਹੈ, ਕਿਉਂਕਿ ਉਹ ਅਗਰ ਆਪ ਨਾਲ ਨਹੀਂ ਜਾਂਦਾ ਤੇ ਫਿਰ ਉਹ ਬੀਜੇਪੀ ਦੇ ਨਾਲ ਆਏਗਾ। ਔਰ ਦੂਸਰਾ, ਉਹਨਾਂ ਨੂੰ ਇਹ ਲੱਗਦਾ ਹੈ ਕਿ narinder modi ਦੀ ਲਹਿਰ ਚੱਲੇਗੀ 2024 'ਚ ਤੇ ਪੰਜਾਬ 'ਚ ਬੀਜੇਪੀ ਵੱਧ ਸੀਟਾਂ ਜਿੱਤੇਗੀ। ਇਸ ਕਰਕੇ ਕਾਂਗਰਸ ਦੇ ਕਈ ਲੀਡਰ ਹੁਣ ਦੁਬਾਰਾ ਮਨ ਬਣਾ ਰਹੇ ਨੇ ਕਿ ਅਸੀਂ ਬੀਜੇਪੀ ਦੇ ਵਿੱਚ ਜਾਈਏ। ਉਂਝ ਜੇ ਅਸੀਂ ਸੁਨੀਲ ਜਾਖੜ ਹੋਣਾਂ ਦੀ ਗੱਲ ਸੁਣੀਏ, ਸੁਨੀਲ ਜਾਖੜ ਹੋਣੀਂ ਵੀ ਦਾਅਵਾ ਕਰਦੇ ਨੇ ਕਿ ਤਿੰਨ ਸੂਬਿਆਂ 'ਚ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਬੀਜੇਪੀ ਸੀਟਾਂ ਜਿੱਤੇਗੀ। ਵਿਜੇ ਰੂਪਾਨੀ ਵੀ ਇਹੀ ਗੱਲ ਕਰ ਰਹੇ ਨੇ ਕਿ ਅਸੀਂ ਹੁਣ ਪੰਜਾਬ 'ਚ ਵੱਧ ਸੀਟਾਂ ਜਿੱਤਾਂਗੇ। ਉਂਝ ਮੇਰਾ ਇਹ ਮੰਨਣਾ ਹੈ ਕਿ ਅਗਰ ਆਪ ਦਾ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੁੰਦਾ ਪੰਜਾਬ 'ਚ, ਅਗਰ ਕਾਂਗਰਸ ਆਪਣੇ ਦਮ ਤੇ ਚੋਣਾਂ ਲੜਦੀ ਹੈ, ਬੀਜੇਪੀ ਆਪਣੇ ਦਮ ਤੇ ਚੋਣਾਂ ਲੜਦੀ ਹੈ, ਆਪ ਆਪਣੇ ਦਮ ਤੇ ਚੋਣਾਂ ਲੜਦੀ ਹੈ, ਤੇ ਇਸ ਵਾਰ ਮੈਨੂੰ ਇਹ ਸੰਕੇਤ ਲੱਗ ਰਹੇ ਨੇ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਔਰ ਬੀਜੇਪੀ ਦਾ ਮੁਕਾਬਲਾ ਘੱਟੋ ਘੱਟ ਸ਼ਹਿਰਾਂ 'ਚ ਬਣ ਸਕਦਾ ਹੈ। ਸੋ ਸ਼ਹਿਰਾਂ 'ਚ ਬੀਜੇਪੀ ਔਰ ਆਮ ਆਦਮੀ ਪਾਰਟੀ ਦਾ ਮੁਕਾਬਲਾ ਬਣ ਸਕਦਾ ਹੈ।
ਅਗਰ ਬੀਜੇਪੀ ਨੇ ਕਿਸਾਨਾਂ ਦੀਆਂ ਗੱਲਾਂ ਮੰਨ ਲਈਆਂ, ਕਿਸਾਨਾਂ ਨਾਲ ਬੀਜੇਪੀ ਦਾ ਜਿਹੜਾ ਮਤਭੇਦ ਹੈ ਐਮਐਸਪੀ ਨੂੰ ਲੈ ਕੇ, ਐਮਐਸਪੀ ਦੇ ਕਾਨੂੰਨ ਨੂੰ ਲੈ ਕੇ, ਅਗਰ ਉਹ ਦੂਰ ਹੁੰਦਾ ਹੈ ਤੇ ਪੰਜਾਬ ਦੇ ਪੇਂਡੂ ਖੇਤਰਾਂ ਦੇ ਵਿੱਚ ਵੀ ਬੀਜੇਪੀ ਮੁਕਾਬਲਾ ਦੇ ਸਕਦੀ ਹੈ। ਪਰ ਹਜੇ ਇਹ ਦੂਰ ਦੀ ਗੱਲ ਹੈ, ਹਜੇ ਸਿਰਫ ਮੈਂ ਸੰਭਾਵਨਾ ਤੇ ਗੱਲ ਕਰ ਰਿਹਾ। ਹੁਣ ਕਾਂਗਰਸ ਕਮਜ਼ੋਰ ਹੋਣ ਦੇ ਕਈ ਕਾਰਨ ਨੇ। ਇੱਕ ਤਾਂ ਸਾਨੂੰ ਪਤਾ ਹੈ ਕਾਂਗਰਸ ਦੇ ਇੱਕ ਲੀਡਰ ਤੋਂ 350 ਕਰੋੜ ਤੋਂ ਵੀ ਜ਼ਿਆਦਾ ਕੈਸ਼ ਫੜਿਆ ਗਿਆ ਔਰ ਬੀਜੇਪੀ ਦੱਬ ਕੇ ਪ੍ਰਚਾਰ ਕਰ ਰਹੀ ਹੈ ਕਾਂਗਰਸ ਦੇ ਖਿਲਾਫ। ਹਾਲਾਂਕਿ ਕਾਂਗਰਸ ਨੇ ਕਹਿਤਾ ਕਿ ਉਸ ਲੀਡਰ ਨਾਲ ਸਾਡਾ ਕੋਈ ਸਬੰਧ ਨਹੀਂ ਜਿਹਦੇ ਕੋਲੇ ਇੰਨਾ ਜ਼ਿਆਦਾ ਪੈਸਾ ਮਿਲਿਆ, ਪਰ ਕਾਂਗਰਸ ਉਹਨਾਂ ਲੀਡਰਾਂ ਦੇ ਖਿਲਾਫ ਕੋਈ ਅਭਿਆਨ ਨਹੀਂ ਚਲਾ ਸਕੀ ਜਿਨ੍ਹਾਂ ਦੀਆਂ, ਜਿਹੜੇ ਮੱਧ ਪ੍ਰਦੇਸ਼ ਨਾਲ ਵੀ ਸੰਬੰਧਿਤ ਹੈ ਇੱਕ ਲੀਡਰ, ਜਿਨ੍ਹਾਂ ਦੀਆਂ ਵੀਡੀਓਜ਼ ਪਿੱਛੇ ਜਿਹੇ ਆਈਆਂ, ਕੈਨੇਡਾ ਤੋਂ ਕਿਸੇ ਨੇ ਉਹਨਾਂ ਦੀਆਂ ਵੀਡੀਓ ਜਾਰੀ ਕੀਤੀਆਂ ਜਾਂ ਬਣਾਈਆਂ, ਪਰ ਕਾਂਗਰਸ ਉਹਨਾਂ ਚੀਜ਼ਾਂ ਨੂੰ ਮੁੱਦਾ ਨਹੀਂ ਬਣਾ ਸਕੀ, ਨਾ ਮੱਧ ਪ੍ਰਦੇਸ਼ ਤੇ ਨਾ ਪੰਜਾਬ ਦੇ ਵਿੱਚ। ਅਜਿਹੇ ਹਾਲਾਤਾਂ ਦੇ ਵਿੱਚ ਕਾਂਗਰਸ ਕਾਫੀ ਜ਼ਿਆਦਾ ਸੰਗਠਨਾਤਮਕ ਤੌਰ ਤੇ ਵੀ ਕਮਜ਼ੋਰ ਦਿਖ ਰਹੀ ਹੈ। ਔਰ ਦੂਸਰਾ, ਪੰਜਾਬ 'ਚ ਕਾਂਗਰਸ ਦੇ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਨੂੰ ਡਰ ਲੱਗ ਰਿਹਾ ਈਡੀ ਤੋਂ ਅਤੇ ਵਿਜੀਲੈਂਸ ਤੋਂ, ਔਰ ਬਹੁਤ ਸਾਰੇ ਕਾਂਗਰਸ ਦੇ ਅਜਿਹੇ ਲੀਡਰ ਨੇ ਜਿਹੜੇ ਜਾਂ ਤਾਂ ਜੇਲ੍ਹ ਜਾ ਆਏ ਜਾਂ ਜਿਹੜੇ ਜ਼ਮਾਨਤਾਂ ਤੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਵੱਖ-ਵੱਖ ਗੁੱਟਾਂ 'ਚ ਵੰਡੀ ਹੋਈ ਹੈ, ਅੱਜ ਭਾਵੇਂ ਰਾਜਾ ਵੜਿੰਗ ਦਾਅਵਾ ਕਰਦੇ ਨੇ ਕਿ ਪੰਜਾਬ ਕਾਂਗਰਸ 'ਚ ਕੋਈ ਗੁੱਟ ਨਹੀਂ ਹੈ, ਪਰ ਪੰਜਾਬ ਕਾਂਗਰਸ ਦੇ ਵਿੱਚ ਗੁੱਟਬੰਦੀ ਆਮ ਹੀ ਵਲੰਟੀਅਰ ਅਤੇ ਵਰਕਰ ਮਹਿਸੂਸ ਕਰਦਾ ਹੈ। ਔਰ ਕਮਲਜੀਤ ਕੜਵਲ ਦਾ ਕਾਂਗਰਸ ਛੱਡ ਕੇ ਜਾਣਾ ਇਸ ਗੱਲ ਦਾ ਸੰਕੇਤ ਹੈ ਕਿ ਕਾਂਗਰਸ 'ਚ ਕਿਵੇਂ ਗੁੱਟਬੰਦੀ ਹੈ। ਕਮਲਜੀਤ ਕੜਵਲ ਉਹਨਾਂ ਨੂੰ ਮੈਂ ਇੱਕ ਚੈਨਲ ਤੇ ਸੁਣ ਰਿਹਾ ਸੀ, ਉਹ ਆਪ ਕਹਿ ਰਹੇ ਸੀ ਕਿ navjot singh sidhu ਉਹਨਾਂ ਨੇ ਹਾਲਾਂਕਿ ਉਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਕਾਂਗਰਸ ਨਾ ਛੱਡੋ, ਪਰ ਕਮਲਜੀਤ ਕਨਵਲ ਕਹਿੰਦੇ ਕਿ ਮੈਂ ਉਹਨਾਂ ਨੂੰ ਮਜਬੂਰੀ ਜਤਾਈ ਕਿ ਹੁਣ ਮੈਂ ਲਗਭਗ ਫੈਸਲਾ ਕਰ ਚੁੱਕਿਆ। ਸੋ ਕਿਤੇ ਨਾ ਕਿਤੇ ਅੰਦਰੂਨੀ ਗੁੱਟਬਾਜ਼ੀ ਤੋਂ ਕਮਲਜੀਤ ਸਿੰਘ ਕੜਵਲ ਵੀ ਦੁਖੀ ਸੀ। ਕਾਂਗਰਸ ਦੇ ਵਿੱਚ ਚੰਗੀ ਉਹਨਾਂ ਦੀ ਭੂਮਿਕਾ ਸੀ। ਇਸ ਤੋਂ ਪਹਿਲਾਂ ਬੈਂਸ ਬ੍ਰਦਰਜ਼ ਦੀ ਲੋਕ ਇਨਸਾਫ ਪਾਰਟੀ ਬਣਨ ਤੋਂ ਪਹਿਲਾਂ ਕਮਲਜੀਤ ਕਲਵੜ ਔਰ ਸਿਮਰਜੀਤ ਸਿੰਘ ਬੈਂਸ ਇਕੱਠੇ ਕੌਂਸਲਰ ਵੀ ਰਹੇ ਨੇ ਔਰ ਇਹਨਾਂ ਦੀ ਇਕੱਠੀ ਦੋਸਤੀ ਵੀ ਸੀ। ਪਰ ਕਾਂਗਰਸ ਲੰਮਾ ਸਮਾਂ ਕਮਲਜੀਤ ਕੜਵਲ ਰਹੇ, ਪਰ ਗੁੱਟਬੰਦੀ ਦਾ ਸ਼ਿਕਾਰ ਹੁੰਦੇ ਰਹੇ। ਕਮਲਜੀਤ ਕੜਵਲ ਵੀ ਜ਼ਮੀਨੀ ਆਧਾਰ ਵਾਲੇ ਲੀਡਰ ਮੰਨੇ ਜਾਂਦੇ ਨੇ, ਪਰ ਹੁਣ ਉਹ ਬੀਜੇਪੀ 'ਚ ਚਲੇ ਗਏ ਨੇ। ਸੋ ਹੋਰ ਕਿਹੜੇ-ਕਿਹੜੇ ਲੀਡਰ ਬੀਜੇਪੀ 'ਚ ਜਾਂਦੇ ਨੇ? ਕੁਝ ਲੀਡਰ ਨੇ ਜਿਨ੍ਹਾਂ ਬਾਰੇ ਸ਼ੰਕ ਹੈ, ਕੁਝ ਐਮਪੀ ਪੱਧਰ ਦੇ ਲੀਡਰ ਵੀ ਨੇ, ਕੁਝ ਸਾਬਕਾ ਮੰਤਰੀ ਨੇ, ਕੁਝ ਉਹ ਲੀਡਰ ਨੇ ਜਿਹੜੇ ਚੋਣ ਲੜੇ ਸੀ, ਜਿੱਤ ਨਹੀਂ ਸਕੇ। ਸੋ ਆਉਂਦੇ ਦਿਨਾਂ ਦੇ ਵਿੱਚ ਕਾਂਗਰਸ ਦੇ ਵਿੱਚੋਂ ਵੱਡਾ ਤਬਾਦਲਾ ਬੀਜੇਪੀ ਵਾਲੇ ਪਾਸੇ ਹੋ ਸਕਦਾ ਹੈ, ਕਿਉਂਕਿ ਇਸ ਵਕਤ ਆਮ ਆਦਮੀ ਪਾਰਟੀ ਉਮੀਦਵਾਰਾਂ ਪੱਖੋਂ ਰੱਜੀ ਹੋਈ ਹੈ। ਆਮ ਆਦਮੀ ਪਾਰਟੀ ਨੂੰ ਅਜਿਹੇ ਉਮੀਦਵਾਰ ਚਾਹੀਦੇ ਨੇ ਜਿਹੜੇ ਪੋਲੀਟੀਕਲ ਤੌਰ ਤੇ ਸਾਫ਼ ਹੋਣ।
ਬੀਜੇਪੀ 'ਚ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਤੇ ਕਰਪਸ਼ਨ ਦੇ ਕੇਸ ਚੱਲ ਰਹੇ ਸੀ, ਉਹ ਵੀ ਚਲੇ ਗਏ ਬੀਜੇਪੀ 'ਚ। ਸੋ ਬੀਜੇਪੀ ਨੂੰ ਇਸ ਵਕਤ ਲੀਡਰ ਚਾਹੀਦੇ ਨੇ, ਆਮ ਆਦਮੀ ਪਾਰਟੀ ਨੂੰ ਉਹ ਲੀਡਰ ਚਾਹੀਦੇ ਨੇ ਜਿਨ੍ਹਾਂ ਤੇ ਘੱਟੋ ਘੱਟ ਕਿਸੇ ਤਰ੍ਹਾਂ ਦਾ ਕੋਈ ਕੇਸ ਨਾ ਚੱਲਦਾ ਹੋਵੇ। ਸੋ ਅਗਰ 1-1.5 ਮਹੀਨੇ ਦੇ ਵਿੱਚ ਇੰਡੀਆ ਗਠਬੰਧਨ ਆਪਣੀ ਰੂਪਰੇਖਾ ਨਾ ਬਣਾ ਸਕਿਆ, ਇੰਡੀਆ ਗਠਬੰਧਨ ਇਹ ਪ੍ਰਭਾਵ ਨਾ ਦੇ ਸਕਿਆ ਕਿ ਅਸੀਂ ਬੀਜੇਪੀ ਦੇ ਸਾਹਮਣੇ ਇੱਕੋ ਉਮੀਦਵਾਰ ਉਤਾਰਾਂਗੇ, ਅਗਰ ਇੰਡੀਆ ਗਠਬੰਧਨ 'ਚ ਕਾਂਗਰਸ ਆਪਣੀਆਂ ਵਿਰੋਧੀਆਂ ਨੂੰ ਖੁੱਲੀਆਂ ਸੀਟਾਂ ਛੱਡਦੀ ਨਾ ਨਜ਼ਰ ਆਈ, ਤਾਂ ਬੀਜੇਪੀ 'ਚ ਵੱਡਾ ਪਲਾਇਨ ਕਾਂਗਰਸ 'ਚੋਂ ਹੋ ਸਕਦਾ ਹੈ। ਹਾਲਾਂਕਿ ਕੁਝ ਲੀਡਰ ਕਾਂਗਰਸ 'ਚੋਂ ਆਮ ਆਦਮੀ ਪਾਰਟੀ 'ਚ ਵੀ ਜਾਣਗੇ, ਪਰ ਕਾਂਗਰਸ ਹੋਰ ਖਾਲੀ ਹੋ ਸਕਦੀ ਹੈ ਲੀਡਰਾਂ ਦੇ ਪੱਖੋਂ ਆਉਂਦੇ ਦਿਨਾਂ 'ਚ।
ਡੱਲਾ ਜੀ, ਜਿਵੇਂ ਜਿਵੇਂ 2024 ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਅਸੀਂ ਸਾਰੇ ਜਾਣਦੇ ਹਾਂ 2024 ਵਿੱਚ ਜੋ ਚੋਣਾਂ ਹੋਣੀਆਂ ਨੇ ਉਸ ਨੂੰ ਲੈ ਕੇ ਬੀਜੇਪੀ, ਆਮ ਆਦਮੀ ਪਾਰਟੀ ਸਰਗਰਮ ਨਜ਼ਰ ਆ ਰਹੀਆਂ ਨੇ ਤੇ ਬੀਜੇਪੀ ਜੋ ਹੈ ਸੰਕਲਪ ਯਾਤਰਾ ਪੰਜਾਬ ਦੇ ਵਿੱਚ ਚਲਾ ਰਹੀ ਹੈ। ਆਮ ਆਦਮੀ ਪਾਰਟੀ ਦੀ ਜੇਕਰ ਗੱਲ ਕਰ ਲਈਏ ਤਾਂ ਰੈਲੀਆਂ ਤੇ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਮਤਲਬ ਪੂਰੇ ਜ਼ੋਰ ਸ਼ੋਰ ਦੇ ਨਾਲ ਚੋਣਾਂ ਦੇ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ। ਪਰ ਜੇ ਆਪਾਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਗੱਲ ਕਰਦੇ ਹਾਂ ਤਾਂ ਸੰਗਠਿਤ ਤੌਰ ਤੇ ਪੰਜਾਬ ਕਾਂਗਰਸ ਪਾਰਟੀ ਵੱਲੋਂ ਕੋਈ ਵੀ ਪ੍ਰੋਗਰਾਮ ਉਲੀਕਿਆ ਨਜ਼ਰ ਨਹੀਂ ਆ ਰਿਹਾ, ਕੋਈ ਵੀ ਸਰਗਰਮੀਆਂ ਨਜ਼ਰ ਨਹੀਂ ਆ ਰਹੀਆਂ। ਆਖਿਰ ਇਸ ਦੇ ਪਿੱਛੇ ਕਾਰਨ ਕੀ ਹੈ ਵੀ ਇੱਥੇ ਆਪਾਂ ਜ਼ਰੂਰ ਸਮਝੀਏ, ਜੋ ਹਲੇ ਤੱਕ ਵੀ ਸਿਆਸੀ ਤੌਰ ਤੇ ਆਪਣੀ ਪਕੜ ਕਾਂਗਰਸ ਪਾਰਟੀ ਨਹੀਂ ਬਣਾ ਪਾ ਰਹੀ ਹੈ ਪੰਜਾਬ ਦੇ ਵਿੱਚ। ਸੋ ਜਲਦ ਹੀ ਪੰਜਾਬ ਦੇ ਵਿੱਚ ਜਿਹੜੀਆਂ 2024 ਦੇ ਨਾਲ ਨਾਲ ਚੋਣਾਂ ਹੋਣੀਆਂ ਨੇ, ਆਪਾਂ ਗੱਲ ਕੇਜਰੀਵਾਲ ਦੀ ਕਰ ਲਈਏ, ਭਗਵੰਤ ਮਾਨ ਦੀ ਕਰ ਲਈਏ, ਬਹੁਤ ਜ਼ਿਆਦਾ ਸਰਗਰਮ ਨਜ਼ਰ ਆ ਰਹੇ ਨੇ। ਅਸੀਂ ਸਾਰੇ ਜੋ ਖਬਰਾਂ ਦੇ ਵਿੱਚ ਜੋ ਉਹਨਾਂ ਦੇ ਆਮ ਆਦਮੀ ਪਾਰਟੀ ਵੱਲੋਂ ਪ੍ਰੋਗਰਾਮ ਉਲੀਕੇ ਗਏ ਨੇ ਉਹ ਵੀ ਅਸੀਂ ਸਾਰੇ ਦੇਖ ਰਹੇ ਹਾਂ, ਪਰ ਕਾਂਗਰਸ ਦੀ ਘੱਟ ਸਰਗਰਮੀਆਂ ਜਿਹੜੀਆਂ ਨੇ ਇਸ ਦੇ ਪਿੱਛੇ ਕੀ ਕਾਰਨ ਹੈ?
ਹਰਜੋਤ ਜੀ, ਬਹੁਤ ਹੀ ਤੁਸੀਂ ਅਹਿਮ ਸਵਾਲ ਕੀਤਾ ਕਿ ਕਾਂਗਰਸ ਦੀ ਘੱਟ ਸਰਗਰਮੀ ਦਾ ਕਾਰਨ ਤੁਸੀਂ ਕੀ ਮੰਨਦੇ ਹੋ। ਮੈਂ ਉਹਦੇ ਤੇ ਵੀ ਆਉਣਾ, ਪਹਿਲਾਂ ਮੈਂ ਇਹ ਦੱਸਾਂ। ਦੇਖੋ, ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਸੰਕਲਪ ਯਾਤਰਾ। ਪੰਜਾਬ ਦੇ ਹਰ ਵਿਧਾਨ ਸਭਾ ਖੇਤਰ 'ਚ ਭਾਰਤੀ ਜਨਤਾ ਪਾਰਟੀ ਪਹੁੰਚ ਰਹੀ ਹੈ। ਭਾਵੇਂ ਮੀਡੀਆ ਦੇ ਵਿੱਚ ਬਹੁਤ ਜ਼ਿਆਦਾ ਖਬਰਾਂ ਨਹੀਂ ਹੈ, ਭਾਵੇਂ ਟੈਲੀਵਿਜ਼ਨਾਂ ਤੇ ਬਹੁਤ ਜ਼ਿਆਦਾ ਡਿਬੇਟ ਡਿਸਕਸ਼ਨ ਨਹੀਂ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਵਾਰਡ-ਵਾਰਡ ਪਹੁੰਚ ਕਰ ਰਹੀ ਹੈ। ਇਹੀ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਨ ਦਾ ਤਰੀਕਾ ਹੈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਪਿੰਡ-ਪਿੰਡ, ਵਾਰਡ-ਵਾਰਡ, ਗਲੀ-ਗਲੀ ਆਪਣੇ ਵਲੰਟੀਅਰਸ ਦੇ ਜ਼ਰੀਏ ਪਹੁੰਚ ਰਹੀ ਹੈ। ਡਾਕਟਰ ਪਾਠਕ ਹੋਣ, ਭਗਵੰਤ ਮਾਨ ਹੋਣ, ਆਮ ਆਦਮੀ ਪਾਰਟੀ ਦੇ ਪੰਜਾਬ ਦੇ ਹੋਰ ਲੀਡਰ ਹੋਣ ਜਿਹੜੇ ਲਗਾਤਾਰ ਸੰਗਠਨ ਦੇ ਵਿੱਚ ਰੁੱਝੇ ਰਹਿੰਦੇ ਨੇ, ਪੰਜਾਬ ਦੇ ਪਾਰਟੀ ਦੇ ਸੰਗਠਨ ਦੇ ਜਨਰਲ ਸਕੱਤਰ ਹਰਚੰਦ ਸਿੰਘ ਬਰਸਟ ਹੋਣ, ਜਿਨ੍ਹਾਂ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਸ਼ਾਮਲ ਕਰਾਉਣ 'ਚ ਵੱਡੀ ਭੂਮਿਕਾ ਨਿਭਾਈ ਸੀ, ਉਹ ਵੀ ਲਗਾਤਾਰ ਜ਼ਮੀਨ ਤੇ ਪਿੰਡ-ਪਿੰਡ, ਸ਼ਹਿਰ-ਸ਼ਹਿਰ, ਨੁੱਕੜ-ਨੁੱਕੜ ਲਗਾਤਾਰ ਮੀਟਿੰਗਾਂ ਕਰ ਰਹੇ ਨੇ। ਮੇਰਾ ਮਤਲਬ ਹੈ ਕਿ ਬੀਜੇਪੀ ਔਰ ਆਮ ਆਦਮੀ ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੈ ਕਿ ਅਸੀਂ ਪਿੰਡ-ਪਿੰਡ, ਗਲੀ-ਗਲੀ ਆਪਣੇ ਨੈਟਵਰਕ ਨੂੰ ਤਕੜਾ ਕਰੀਏ, ਲੋਕਾਂ 'ਚ ਜਾਈਏ। ਕਾਂਗਰਸ ਇਸ ਵਕਤ ਕੋਈ ਵੀ ਮੈਨੂੰ ਪੰਜਾਬ 'ਚ ਸੰਗਠਿਤ ਮੁਹਿੰਮ ਚੱਲਦੀ ਨਹੀਂ ਦਿਖ ਰਹੀ ਕਿ ਕਾਂਗਰਸ ਪਿੰਡਾਂ ਪਿੰਡਾਂ 'ਚ ਨੁੱਕੜ ਮੀਟਿੰਗਾਂ ਕਰ ਰਹੀ ਹੋਵੇ ਸੰਗਠਨ ਵਾਲੇ ਪਾਸਿਓਂ, ਕਾਂਗਰਸ ਦੇ ਸਾਰੇ ਜ਼ਿਲ੍ਹਾ ਪ੍ਰਧਾਨ ਗਲੀ ਗਲੀ ਜਾ ਰਹੇ ਹੋਣ, ਨੁੱਕੜ ਮੀਟਿੰਗਾਂ ਕਰ ਰਹੇ ਹੋਣ, ਸੰਗਠਨ ਨੂੰ ਲੈ ਕੇ ਬੂਥ ਮੈਂਬਰਸ਼ਿਪ ਕਰ ਰਹੇ ਹੋਣ, ਕੋਈ ਲੁਕਵੀਂ ਕਰ ਰਹੇ ਹੋਣ ਤੇ ਮੈਨੂੰ ਪਤਾ ਨਹੀਂ, ਪਰ ਖੁੱਲ੍ਹ ਕੇ ਅਖਬਾਰਾਂ 'ਚ ਖਬਰਾਂ ਚੱਲ ਰਹੀਆਂ ਹੋਣ, ਇਸ ਤਰੀਕੇ ਦੀਆਂ ਕੋਈ ਸੰਕੇਤ ਨਹੀਂ ਹੈ, ਜਦਕਿ ਆਮ ਆਦਮੀ ਪਾਰਟੀ ਔਰ ਬੀਜੇਪੀ ਬਾਰੇ ਲਗਾਤਾਰ ਇਸ ਤਰੀਕੇ ਦੀਆਂ ਰਿਪੋਰਟਾਂ ਮੀਡੀਆ ਦੇ ਵਿੱਚ ਨਸ਼ਰ ਹੁੰਦੀਆਂ ਰਹਿੰਦੀਆਂ ਨੇ। ਹੁਣ ਸਵਾਲ ਇਹ ਹੈ ਕਿ ਬੀਜੇਪੀ ਕੋਲੇ ਪੰਜਾਬ 'ਚ ਸੰਗਠਨ ਬਣਾਉਣ ਦਾ ਵੱਡਾ ਮੌਕਾ ਹੈ। ਆਮ ਆਦਮੀ ਪਾਰਟੀ ਕਾਫੀ ਵੱਡਾ ਸੰਗਠਨ ਬਣਾ ਚੁੱਕੀ ਹੈ, ਆਪਣੇ ਸੰਗਠਨ 'ਚ ਵਾਧਾ ਕਰ ਰਹੀ ਹੈ। ਕਾਂਗਰਸ ਦਾ ਵਲੰਟੀਅਰ ਤੇ ਵਰਕਰ ਕਿਤੇ ਨਾ ਕਿਤੇ ਇਸ ਗੱਲ ਤੋਂ ਨਿਰਾਸ਼ ਹੈ ਕਿ ਅਸੀਂ ਕਿਹਦੀ ਸੁਣੀਏ, ਸਾਡਾ ਲੀਡਰ ਕੌਣ ਹੈ, ਸਾਡੀ ਅਗਵਾਈ ਕੌਣ ਕਰੂ। ਕਾਂਗਰਸ ਇੱਕ ਰਿਵਾਜ਼ ਹੈ, ਚੋਣਾਂ ਤੋਂ ਕੁਝ ਮਹੀਨੇ ਪਹਿਲਾਂ ਹੀ ਪ੍ਰਧਾਨ ਬਦਲ ਦਿੰਦੇ ਨੇ। ਪੰਜਾਬ 'ਚ ਅਸੀਂ ਵੇਖਿਆ, ਚੋਣਾਂ ਤੋਂ ਕੁਝ ਸਮਾਂ ਪਹਿਲਾਂ ਕੈਪਟਨ ਅਮਰਿੰਦਰ ਦੀ ਥਾਂ ਤੇ navjot singh sidhu ਨੂੰ ਪ੍ਰਧਾਨ ਲਾਇਆ ਗਿਆ। ਜਦੋਂ navjot singh sidhu ਦਾ ਮੁੱਖ ਮੰਤਰੀ ਬਣਨਾ ਤੈਅ ਲੱਗਦਾ ਸੀ, navjot singh sidhu ਨੂੰ ਮੁੱਖ ਮੰਤਰੀ ਨਹੀਂ ਬਣਾਇਆ ਗਿਆ। ਅਚਾਨਕ ਚਰਨਜੀਤ ਚੰਨੀ ਉਹਨਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ। ਭਾਵੇਂ ਚਰਨਜੀਤ ਚੰਨੀ ਕੈਬਨਿਟ ਮੰਤਰੀ ਸੀ, ਪਰ ਉਹ ਮੁੱਖ ਮੰਤਰੀ ਦੀ ਦੌੜ ਵਿੱਚ ਨਹੀਂ ਸੀ, ਜਿਹਦੇ ਨਾਲ ਕਾਂਗਰਸ 'ਚ ਇੱਕ ਵਾਰੀ ਫੇਰ ਵੱਖਰੀ ਤਰ੍ਹਾਂ ਦਾ ਮਾਹੌਲ ਬਣਿਆ। ਹੋਰ ਬਹੁਤ ਸਾਰੇ ਲੀਡਰ ਕਾਂਗਰਸ 'ਚ ਮੁੱਖ ਮੰਤਰੀ ਬਣਨ ਲਈ ਦਾਅਵੇਦਾਰ ਹੋ ਗਏ। ਰਾਤੋਂ ਰਾਤ ਕਾਂਗਰਸ ਦੇ ਵਿੱਚ ਇੰਨੇ ਚਿਹਰੇ ਮੁੱਖ ਮੰਤਰੀ ਦਾ ਦਾਅਵੇਦਾਰ ਬਣ ਗਏ ਕਿ ਵਲੰਟੀਅਰ ਹੈਰਾਨ ਹੋ ਗਿਆ ਕਿ ਸਾਨੂੰ ਪਤਾ ਹੀ ਨਹੀਂ ਸੀ ਸਾਡੇ ਕੋਲੇ ਤਾਂ ਇੰਨੇ ਮੁੱਖ ਮੰਤਰੀ ਦੇ ਚਿਹਰੇ ਨੇ। ਦੁਚਿੱਤੀ ਤੇ ਭਰਮ ਦੀ ਸਥਿਤੀ ਪੈਦਾ ਹੋਈ ਤੇ ਕੀ ਹੋਇਆ 2022 ਦੇ ਵਿੱਚ ਅਸੀਂ ਵੇਖਿਆ। navjot singh sidhu ਚੋਣਾਂ ਖਤਮ ਹੁੰਦੇ ਹੀ ਉਹਨਾਂ ਦਾ ਅਸਤੀਫਾ ਲੈ ਲਿਆ ਗਿਆ, ਜਦਕਿ ਮੈਨੂੰ ਲੱਗਦਾ ਹੈ ਉਹ 5, 6 ਜਾਂ 4-5 ਮਹੀਨੇ ਹੀ ਪ੍ਰਧਾਨ ਰਹਿ ਸਕੇ, ਉਹਨਾਂ ਨੂੰ ਜ਼ਿਆਦਾ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ। ਉਸ ਤੋਂ ਬਾਅਦ ਫੇਰ ਪ੍ਰਧਾਨ ਬਦਲੇ, ਹੁਣ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ। ਪਰ ਹੁਣ ਚਰਚਾਵਾਂ ਇਹ ਨੇ ਕਿ ਮੱਲਿਕਾਰਜੁਨ ਖੜਗੇ ਇੱਕ ਵਾਰੀ ਫੇਰ ਪੂਰੇ ਦੇਸ਼ 'ਚ ਕਾਂਗਰਸ ਦੇ ਸੰਗਠਨ 'ਚ ਫੇਰ ਬਦਲ ਕਰ ਸਕਦੇ ਨੇ। ਹੁਣ ਅਗਰ ਲੋਕ ਸਭਾ ਚੋਣਾਂ ਤੋਂ 4-5 ਮਹੀਨੇ ਪਹਿਲਾਂ ਫੇਰ ਪ੍ਰਧਾਨਗੀ 'ਚ ਕਿਸੇ ਤਰ੍ਹਾਂ ਦਾ ਫੇਰ ਬਦਲ ਕੀਤਾ ਜਾਂਦਾ ਹੈ, ਉਹਦੇ ਨਾਲ ਪ੍ਰਧਾਨ ਕੌਣ ਲੱਗਦਾ ਸਭ ਤੋਂ ਪਹਿਲਾਂ, ਇਹ ਗੱਲ ਵੱਡੀ ਹੈ। ਅਗਰ ਤਾਂ ਪ੍ਰਧਾਨ ਸਰਵ ਪ੍ਰਮਾਣਿਤ ਲੱਗ ਗਿਆ, ਜਿਹਨੂੰ ਸਾਰੀਆਂ ਧਿਰਾਂ ਮਨਜ਼ੂਰ ਕਰਨ, ਜਿਹਦੀ ਸੰਭਾਵਨਾ ਕਾਂਗਰਸ ਬਹੁਤ ਘੱਟ ਹੁੰਦੀ ਹੈ। ਅਗਰ ਤਾਂ ਹੁਣ ਮੌਜੂਦਾ ਪ੍ਰਧਾਨ ਰਾਜਾ ਵੜਿੰਗ ਨੂੰ ਹੀ ਬਣਾ ਕੇ ਰੱਖਿਆ ਜਾਂਦਾ ਹੈ, ਤਾਂ ਕੀ ਰਾਜਾ ਵੜਿੰਗ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਅੱਗੇ ਵਧ ਸਕਣਗੇ? ਕਿ ਬਾਕੀ ਧਿਰਾਂ ਰਾਜਾ ਵੜਿੰਗ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਸਕਣਗੀਆਂ? ਇਹਦੇ ਤੇ ਸਵਾਲ ਹੈ। ਅਗਰ ਪ੍ਰਧਾਨ ਬਦਲਿਆ ਜਾਂਦਾ ਕਿ ਸਾਰੇ ਉਹਦੇ ਨਾਲ ਚੱਲ ਸਕਣਗੇ? ਇਹਦੇ ਤੇ ਵੀ ਸਵਾਲ ਹੈ। ਸੋ ਇਸ ਕਰਕੇ ਕਾਂਗਰਸ ਦੇ ਵਿੱਚ ਉਸ ਤਰ੍ਹਾਂ ਦਾ ਸੰਗਠਨ ਤੇ ਕੰਟਰੋਲ ਨਹੀਂ ਹੈ ਜਿਸ ਤਰ੍ਹਾਂ ਦਾ ਬੀਜੇਪੀ ਦੇ ਵਿੱਚ ਹੈ। ਅਸੀਂ ਵੇਖਿਆ ਤਿੰਨ ਸੂਬਿਆਂ ਦੇ ਮੁੱਖ ਮੰਤਰੀ ਬਦਲਤੇ, ਲੇਕਿਨ ਕੋਈ ਖੁੱਲ੍ਹੀ ਬਗਾਵਤ ਬੀਜੇਪੀ ਦੇ ਵਿੱਚ ਨਹੀਂ ਹੋਈ। ਬੀਜੇਪੀ 'ਚ ਕਿਸੇ ਤਰ੍ਹਾਂ ਦੀ ਖੁੱਲ੍ਹੀ ਬਗਾਵਤ ਨਹੀਂ ਹੋਈ। ਹਾਲਾਂਕਿ ਮੇਰਾ ਇਹ ਮੰਨਣਾ ਹੈ ਕਿ ਜਿਸ ਤਰ੍ਹਾਂ ਨਾਲ ਬੀਜੇਪੀ ਨੇ ਮੁੱਖ ਮੰਤਰੀਆਂ ਨੂੰ ਚੁਣਿਆ, ਉਹ ਲੋਕ ਮੈਨੂੰ ਯਾਦ ਆ ਗਏ ਜਿਹੜੇ ਪ੍ਰਕਾਸ਼ ਸਿੰਘ ਬਾਦਲ ਤੇ ਲਿਫਾਫਾ ਕਲਚਰ ਦਾ ਇਲਜ਼ਾਮ ਲਾਉਂਦੇ ਸੀ। ਬਹੁਤ ਸਾਰੇ ਪੋਲੀਟੀਕਲ ਪਾਰਟੀਆਂ ਦੇ ਲੋਕ ਨੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਤੇ ਇਲਜ਼ਾਮ ਲਾਉਂਦੇ ਸੀ ਕਿ ਐਸਜੀਪੀਸੀ ਦਾ ਪ੍ਰਧਾਨ ਵੀ ਪ੍ਰਕਾਸ਼ ਸਿੰਘ ਬਾਦਲ ਦੇ ਲਿਫਾਫੇ ਚੋਂ ਨਿਕਲਦਾ। ਤੇ ਹੁਣ ਅਸੀਂ ਵੇਖਿਆ ਕਿ ਰਾਜਸਥਾਨ ਦਾ ਮੁੱਖ ਮੰਤਰੀ ਇੱਕ ਪਰਚੀ ਚੋਂ ਨਿਕਲਿਆ। ਵਸੁੰਧਰਾ ਰਾਜੇ ਨੂੰ ਉਹ ਪਰਚੀ ਫੜਾਈ ਗਈ ਸੀ, ਉਹਨਾਂ ਨੇ ਪਰਚੀ ਖੋਲ੍ਹੀ ਤੇ ਪਰਚੀ 'ਚ ਮੁੱਖ ਮੰਤਰੀ ਦਾ ਨਾਂ ਸੀ। ਸੋ ਇਸ ਤਰ੍ਹਾਂ ਦਾ ਜਿਹੜਾ ਕਲਚਰ ਹੈ, ਇਹ ਵੀ ਕਿਤੇ ਨਾ ਕਿਤੇ ਹੈਰਾਨੀ ਵਾਲਾ ਹੈ। ਭਾਵੇਂ ਇੰਜ ਲੱਗਦਾ ਹੈ ਕਿ ਬੀਜੇਪੀ ਦੇ ਵਿੱਚ ਜਿਹੜੇ ਨਵੇਂ ਚਿਹਰੇ ਬਣਾਏ ਗਏ ਨੇ, ਉਹ ਇੱਕ ਸਮਾਜਿਕ ਸੰਤੁਲਨ ਦੇ ਲਿਹਾਜ਼ ਤੋਂ ਚੰਗੇ ਨੇ, ਪਰ ਕੀ ਤਜਰਬੇ ਦੇ ਲਿਹਾਜ਼ ਨਾਲ ਉਹ ਤਜਰਬੇ ਦਾ ਮੁਕਾਬਲਾ ਕਰ ਸਕਣਗੇ? ਉਹ ਸਾਬਕਾ ਮੁੱਖ ਮੰਤਰੀਆਂ ਨੂੰ, ਕਈ ਵਾਰ ਦੇ ਵਿਧਾਇਕਾਂ ਨੂੰ, ਵੱਡੇ ਵੱਡੇ ਘੈਂਟ ਅਫਸਰਾਂ ਨੂੰ ਕੰਟਰੋਲ ਕਰ ਸਕਣਗੇ? ਸੋ ਕਈ ਤਰ੍ਹਾਂ ਦੇ ਸਵਾਲ ਹੈ ਜਿਨ੍ਹਾਂ ਤੇ ਆਉਂਦੇ ਸਮੇਂ 'ਚ ਵੱਖ-ਵੱਖ ਤਰ੍ਹਾਂ ਨਾਲ ਅਸੀਂ ਗੱਲ ਕਰਾਂਗੇ। ਇੱਕ ਪਹਿਲੂ ਹੋਰ ਵੀ ਹੈ, ਇਹ ਵੀ ਹੋ ਸਕਦਾ ਹੈ ਕਿ ਬੀਜੇਪੀ ਦਾ ਇਹ ਫਾਰਮੂਲਾ ਨੁਕਸਾਨ ਕਰ ਦੇ। ਉਹ ਕਿਵੇਂ, ਵੱਖਰੇ ਪ੍ਰੋਗਰਾਮ ਦੇ ਵਿੱਚ ਉਹਦੀ ਵੀ ਗੱਲ ਕਰਾਂਗੇ। ਪਰ ਮੇਰਾ ਇਹ ਮੰਨਣਾ ਹੈ ਕਿ ਕਾਂਗਰਸ ਉਨੀ ਸੰਗਠਿਤ ਨਹੀਂ ਦਿਖ ਰਹੀ, ਕਾਂਗਰਸ ਦਾ ਕੋਈ ਵੀ ਵੱਡਾ ਪ੍ਰੋਗਰਾਮ ਜ਼ਮੀਨ 'ਚ ਨਹੀਂ ਦਿਖ ਰਿਹਾ। ਔਰ ਜਿੱਥੋਂ ਤੱਕ ਗੱਲ ਪੰਜਾਬ 'ਚ ਆਮ ਆਦਮੀ ਪਾਰਟੀ ਨਾਲ ਗੱਠਜੋੜ ਦੀ ਹੈ, ਕਾਂਗਰਸ ਦਾ ਕੋਈ ਵੀ ਲੀਡਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਮਿਲ ਕੇ ਚੋਣਾਂ ਲੜਨ ਲਈ ਤਿਆਰ ਨਹੀਂ ਹੈ, ਇੱਕਾ ਦੁੱਕਾ ਲੀਡਰਾਂ ਨੂੰ ਛੱਡ ਕੇ। ਅਜਿਹੇ ਹਾਲਾਤਾਂ 'ਚ ਹੁਣ ਪੰਜਾਬ 'ਚ ਅਗਰ ਕਾਂਗਰਸ ਆਉਂਦੇ ਦਿਨਾਂ 'ਚ ਕੋਈ ਵੱਡਾ ਅਭਿਆਨ ਨਹੀਂ ਛੇੜਦੀ, ਕਾਂਗਰਸ ਵੀ ਅਗਰ ਆਮ ਆਦਮੀ ਪਾਰਟੀ ਦੀ ਤਰ੍ਹਾਂ ਰੈਲੀਆਂ ਦਾ ਦੌਰ ਨਹੀਂ ਸ਼ੁਰੂ ਕਰਦੀ, ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਆਮ ਆਦਮੀ ਪਾਰਟੀ, ਭਗਵੰਤ ਮਾਨ ਤੇ arvind kejariwal ਪੰਜਾਬ 'ਚ ਲਗਾਤਾਰ ਰੈਲੀਆਂ ਕਰ ਰਹੇ ਨੇ। ਹੁਣ 17 ਤਰੀਕ ਨੂੰ ਉਹ ਬਠਿੰਡੇ 'ਚ ਰੈਲੀ ਕਰ ਰਹੇ ਨੇ, ਗੁਰਦਾਸਪੁਰ 'ਚ ਰੈਲੀ ਕਰ ਚੁੱਕੇ, ਮਾਨਸਾ ਧੂਰੀ 'ਚ ਰੈਲੀ ਕਰ ਚੁੱਕੇ। ਹੁਣ ਭਾਰਤੀ ਜਨਤਾ ਪਾਰਟੀ ਵੀ ਲਗਾਤਾਰ ਰੈਲੀਆਂ ਕਰ ਰਹੀ ਹੈ। ਕੁਝ ਦਿਨ ਪਹਿਲਾਂ ਉਹਨਾਂ ਦੇ ਕੇਂਦਰੀ ਮੰਤਰੀ ਮਨਸੁਖ ਮਾਂਡਵੀਆ ਪਟਿਆਲੇ ਆਏ। ਸੰਕਲਪ ਯਾਤਰਾ ਪੂਰੇ ਮੁਲਕ 'ਚ ਜਦੋਂ ਪ੍ਰਧਾਨ ਮੰਤਰੀ ਨੇ ਸ਼ੁਰੂ ਕੀਤੀ ਤੇ ਪਟਿਆਲੇ ਵੀ ਇਹਨਾਂ ਨੇ ਵੱਡੀ ਰੈਲੀ ਕੀਤੀ। ਹੁਣ ਵੀ ਸੰਕਲਪ ਯਾਤਰਾਵਾਂ ਕੀਤੀਆਂ ਜਾ ਰਹੀਆਂ ਨੇ, ਸਮੇਂ-ਸਮੇਂ ਤੇ ਰੈਲੀ ਨੁਮਾ ਪ੍ਰੋਗਰਾਮ ਕੀਤੇ ਜਾ ਰਹੇ ਨੇ, ਪਰ ਕਾਂਗਰਸ ਦੇ ਕੁਝ ਸਮਾਂ ਪਹਿਲਾਂ ਚੱਲਦੇ ਧਰਨੇ ਮੁੱਕ ਚੁੱਕੇ ਨੇ। ਕਾਂਗਰਸੀ ਲੀਡਰਾਂ ਦੀਆਂ ਕੋਈ ਵੱਡੀਆਂ ਰੈਲੀਆਂ ਨਹੀਂ ਦਿਖ ਰਹੀਆਂ। ਅਜਿਹੇ ਹਾਲਾਤਾਂ ਦੇ ਵਿੱਚ ਕਾਂਗਰਸ 2024 ਤੋਂ ਪਹਿਲਾਂ ਕਿਵੇਂ ਲੋਕਾਂ ਤੱਕ ਪਹੁੰਚੇਗੀ, ਕਿਵੇਂ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰਨ ਲਈ ਆਪਣੇ ਵਰਕਰਾਂ 'ਚ ਉਤਸ਼ਾਹ ਭਰੇਗੀ, ਇਹ ਇੱਕ ਵੱਡਾ ਸਵਾਲ ਹੈ ਜਿਹੜਾ ਤੁਸੀਂ ਸਵਾਲ ਕੀਤਾ ਸੀ ਹਰਜੋਤ ਜੀ। ਕਾਂਗਰਸ ਨੂੰ ਸਰਗਰਮ ਹੋਣਾ ਪਏਗਾ, ਪੰਜਾਬ 'ਚ ਵੱਡੇ ਪੱਧਰ ਤੇ ਰੈਲੀਆਂ ਕਰਨੀਆਂ ਪੈਣਗੀਆਂ। ਉਸ ਤੋਂ ਪਹਿਲਾਂ ਕਾਂਗਰਸ ਨੂੰ ਇਕਜੁੱਟਤਾ ਵਿਖਾਉਣੀ ਪਏਗੀ। ਕਾਂਗਰਸ ਦੀ ਹਾਈ ਕਮਾਂਡ ਨੂੰ ਪੰਜਾਬ ਦੇ ਵਿੱਚ ਸਾਰੇ ਕਾਂਗਰਸ ਦੇ ਲੀਡਰਾਂ ਦੇ ਸਿਰ ਜੋੜਨੇ ਪੈਣਗੇ, ਦਿਲ ਜੋੜਨੇ ਪੈਣਗੇ। ਵਲੰਟੀਅਰਸ ਤੇ ਵਰਕਰਾਂ ਨੂੰ ਸਤਿਕਾਰ ਦੇਣ ਦੀ ਲੋੜ ਹੈ। ਵਲੰਟੀਅਰਸ ਔਰ ਵਰਕਰਾਂ ਨੂੰ ਜਦ ਤੱਕ ਕਾਂਗਰਸ ਦੇ ਵਿੱਚ ਸੰਗਠਨ ਦੇ ਵਿੱਚ ਬਣਦਾ ਮਾਨ ਸਤਿਕਾਰ ਨਹੀਂ ਮਿਲਦਾ, ਤਦ ਤੱਕ ਆਪ ਔਰ ਬੀਜੇਪੀ ਦੇ ਮੁਕਾਬਲੇ ਜਿਹੜੀ ਬੂਥ ਮੈਨੇਜਮੈਂਟ ਹੈ, ਉਹ ਕਾਂਗਰਸ ਦੀ ਮਜ਼ਬੂਤ ਨਹੀਂ ਹੋਏਗੀ। ਜਦ ਤੱਕ ਇਹ ਨਹੀਂ ਹੋਏਗਾ, ਪੰਜਾਬ 'ਚ 2024 'ਚ ਕਾਂਗਰਸ ਦੀ ਜਿੱਤ ਤੇ ਸਵਾਲ ਲੱਗੇ ਰਹਿਣਗੇ ਔਰ ਇਹਨਾਂ ਕਾਰਨਾਂ ਕਰਕੇ ਹੀ ਕਾਂਗਰਸ ਦੇ ਕੁਝ ਲੀਡਰ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਪਾਰਟੀ ਛੱਡ ਸਕਦੇ।
ਡੱਲਾ ਜੀ, ਹੁਣ ਆਪਾਂ ਗੱਲ ਉਸ ਪੀਸੀ ਦੀ ਵੀ ਕਰ ਲਈਏ ਜਿਹੜੀ ਪੰਜਾਬ ਦੇ ਰਾਜਪਾਲ ਨੇ ਕੱਲ੍ਹ ਕੀਤੀ ਸੀ। ਸੋ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਨੂੰ ਇਸ ਬਾਰੇ ਵੀ ਦਿਓ ਕਿ ਜਿਹੜੀ ਰਾਜਪਾਲ ਵੱਲੋਂ ਪੀਸੀ ਕੀਤੀ ਗਈ, ਕਿਹੜੀਆਂ ਕਿਹੜੀਆਂ ਖਾਸ ਗੱਲਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ, ਤੇ ਇਹ ਬਿਆਨ ਵੀ ਜਿਹੜਾ ਰਾਜਪਾਲ ਦਾ ਆਪਾਂ ਜ਼ਰੂਰ ਇਸ ਪ੍ਰੋਗਰਾਮ ਦੇ ਜ਼ਰੀਏ ਦਰਸ਼ਕਾਂ ਦੇ ਨਾਲ ਸਾਂਝਾ ਕਰੀਏ।
ਸੋ ਹਰਜੋਤ ਜੀ, ਜਿੱਥੋਂ ਤੱਕ ਪੰਜਾਬ ਦੇ ਗਵਰਨਰ ਦੀ ਗੱਲ ਹੈ, ਉਹ ਚੰਡੀਗੜ੍ਹ ਦੇ ਵੀ ਪ੍ਰਸ਼ਾਸਕ ਨੇ। ਪੰਜਾਬ ਦੇ ਗਵਰਨਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਪੰਜਾਬ ਦੀ ਪੋਲਿਟਿਕਸ ਨਾਲ ਸੰਬੰਧਿਤ ਉਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ, ਪਰ ਚੰਡੀਗੜ੍ਹ ਨਾਲ ਸੰਬੰਧਿਤ ਉਹਨਾਂ ਨੇ ਬਹੁਤ ਸਾਰੀਆਂ ਲੋਕਾਂ ਨਾਲ ਜੁੜੀਆਂ ਗੱਲਾਂ ਕੀਤੀਆਂ। ਇੱਕ ਵਾਰੀ ਪੰਜਾਬ ਦੇ ਗਵਰਨਰ ਦੀ ਗੱਲ ਸੁਣਦੇ ਹਾਂ।
नहीं, पंजाब का अलग लूंगा ना, मिक्सअप मत करिए।
पंजाब की एक्साइज पॉलिसी में वो जो है बाजी मार गए हैं चंडीगढ़ से। चंडीगढ़ के ठेके बिक ही नहीं पा रहे इस बार, वजह?
चलो, अब सब लोग ब्रेन लगाएंगे। बोला है मैंने कहा प्रॉफिट में कैसे आते हो ज़्यादा, नंबर 1 पे कैसे रहोगे, सोचो कुछ ना कुछ है, कोई फार्मूला निकालेंगे। ये लोग हैं, एक्सपर्ट हैं और एक्सपर्ट से पूछेंगे, पूछेंगे, इनको बोला है।
सर, एक मीडिया से
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਆਪਣਾ ਐਨਾਲਿਸਿਸ ਔਰ ਖਬਰਾਂ ਨੂੰ ਲੈ ਕੇ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।